ਤਰੀਕ ਤਿੰਨ ਜਨਵਰੀ, ਦਿਨ ਸੈਚਰਡੇ ਦੋ ਹਜ਼ਾਰ ਛੱਬੀ। ਤੇ ਅੱਜ ਆਪਾਂ ਆਪਣੇ ਫਾਰਮ ਦੀ ਸਾਫ ਸਫਾਈ ਕਰਕੇ ਹੁਣੇ ਫ੍ਰੀ ਹੋਏ ਆ। ਦੇਖ ਸਕਦੇ ਹੋ, ਮੌਸਮ ਥੋੜਾ ਜਿਹਾ ਪੈਕ ਹੈ, ਖਰਾਬ ਹੈ, ਥੋੜੀ ਧੁੱਪ ਨਿਕਲਣ ਦੇ ਚਾਂਸ ਬਹੁਤ ਘੱਟ ਆ। ਤੇ ਥੋੜੀ ਦੇਰ ਆਪਾਂ ਮੁਰਗਿਆਂ ਨੂੰ ਬਾਹਰ ਛੱਡਾਂਗੇ, ਤੁਹਾਡੇ ਨਾਲ ਚਾਰ ਕਰਾਂਗੇ ਗੱਲਾਂ, ਫਿਰ ਆਪਾਂ ਲਾਈਵ ਦੀ ਕਰਾਂਗੇ ਸਮਾਪਤੀ। ਤੇ ਫੀਡ ਵਿੱਚ ਆਪਾਂ ਆਪਣੇ ਮੁਰਗਿਆਂ ਨੂੰ ਦੇ ਰਹੇ ਹਾਂ ਲੇਅਰ ਫੀਡ ਗੋਦਰੇਜ ਪੈਂਤੀ ਪਰਸੈਂਟ ਔਰ ਪੈਂਤੀ ਪਰਸੈਂਟ ਆਪਣੇ ਘਰ ਦੀ ਬਣੀ। ਉਹ ਤੁਹਾਨੂੰ ਆਪਾਂ ਵੀਡੀਓ 'ਚ ਦੱਸ ਦਿੱਤਾ ਸੀ ਕੀ ਕੀ ਆਪਣੇ ਫੀਡ ਦੇ ਵਿੱਚ ਆਪਾਂ ਪਾਉਣੇ ਆ। ਤੇ ਬਾਕੀ ਜਿਹੜੀ ਤੀਹ ਪਰਸੈਂਟ ਆਪਾਂ ਇਹਨਾਂ ਨੂੰ ਹਰਾ ਚਾਰਾ। ਲਾਈਵ ਤੇ ਜਿੰਨੇ ਮੇਰੇ ਵੀਰ ਆ ਰਹੇ ਆ ਜਾਂ ਆਉਣਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਪਾਉਣੇ ਆ ਲਸਣ, ਖਤਮ ਹੋ ਗਿਆ ਵੈਸੇ, ਥੋੜਾ ਹੀ ਬਚਿਆ। ਆਪਾਂ ਲਿਆ ਸੀ ਸੱਤ ਅੱਠ ਕਿਲੋ ਲਸਣ। ਆ ਜਾਓ, ਆ ਦੇਖੋ, ਸਿਆਲ ਦੇ ਵਿੱਚ ਲਸਣ ਬਹੁਤ ਜ਼ਰੂਰੀ ਹੈ ਮਿੱਤਰੋ, ਮੁਰਗਿਆਂ ਨੂੰ ਠੰਡ ਤੋਂ ਬਚਾਉਣ ਲਈ ਔਰ ਅੰਡਿਆਂ ਦੀ ਚੰਗੀ ਪ੍ਰੋਡਕਸ਼ਨ ਵਾਸਤੇ ਲਸਣ ਬਹੁਤ ਜ਼ਰੂਰੀ ਹੈ। ਜਿਹੜੇ ਮੇਰੇ ਵੀਰ ਦੇਸੀ ਮੁਰਗੀ ਜਿਨ੍ਹਾਂ ਨੇ ਰੱਖੀਆਂ, ਘਰ ਦੇ ਵਿੱਚ ਰੱਖੀਆਂ ਚਾਹੇ ਚਾਹੇ ਫਾਰਮ ਦੇ ਵਿੱਚ ਰੱਖੀਆਂ, ਲਸਣ ਜ਼ਰੂਰ ਪਾਓ। ਦੋ ਦਿਨ ਬਾਅਦ ਲਸਣ ਦੇ ਇਹਨਾਂ ਨੂੰ ਦਿੰਦੇ ਰਹੋ, ਜਿਹਦੇ ਨਾਲ ਉਹਨਾਂ ਦੀ ਬੋਡੀ ਦੇ ਵਿੱਚ ਜੋ ਗਰਮੀ ਹੈ ਮੇਨਟੇਨ ਰਹੂਗੀ। ਸਰਦੀ ਦੇ ਦਿਨ ਚੱਲ ਰਹੇ ਆ, ਸਰਦੀ ਦੇ ਵਿੱਚ ਲਸਣ ਬਹੁਤ ਜ਼ਰੂਰੀ ਹੈ ਦੋਸਤੋ। ਲਸਣ ਅਦਰਕ ਕਮ ਸੇ ਕਮ ਹਫ਼ਤੇ 'ਚ ਤਿੰਨ ਵਾਰੀ ਜ਼ਰੂਰ ਦਿਓ। ਇਹਦੇ ਨਾਲ ਇੱਕ egg production ਦੇ ਵਿੱਚ ਕਮੀ ਨਹੀਂ ਹੁੰਦੀ। ਇਹ ਤਾਂ ਠੰਡ ਦੇ ਵਿੱਚ ਮੁਰਗੀ ਜਿਹੜੀ ਹੈ ਅੰਡੇ ਦੀ ਜਿਹੜੀ ਪ੍ਰੋਡਕਸ਼ਨ ਘਟਾ ਦਿੰਦੀ ਹੈ ਸਰਦੀ ਦੀ ਵਜ੍ਹਾ ਨਾਲ। ਬਾਕੀ ਫੀਡ ਤੁਸੀਂ ਜਿਹੜੀ ਵੀ ਦੇ ਰਹੇ ਹੋ, ਘਰ ਦੀ ਬਣੀ ਜਾਂ ਬਾਜ਼ਾਰ ਦੀ, ਉਹਦੇ 'ਚ ਬਾਜਰਾ ਜ਼ਰੂਰ ਐਡ ਕਰੋ। ਇੱਕ ਬੈਗ ਦੇ ਵਿੱਚ ਕਮ ਸੇ ਕਮ ਦਸ ਕਿਲੋ ਬਾਜਰਾ ਜ਼ਰੂਰ ਐਡ ਕਰੋ। ਬਾਜਰਾ ਇਹਨਾਂ ਲਈ ਸਿਆਲ ਦੇ ਦਿਨਾਂ ਵਿੱਚ ਬਹੁਤ ਹੀ ਫਾਇਦੇਮੰਦ ਹੈ, ਮੁਰਗੀ ਦੀ ਬਾਡੀ 'ਚ ਹੀਟ ਬਣਾਈ ਰੱਖਦਾ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਆਪਣੇ ਘਰ ਤੇ ਆਪਣੇ ਘਰ ਵਾਸਤੇ ਰੱਖੀਆਂ ਮੁਰਗੀਆਂ, ਛੱਤਾਂ ਤੇ ਜਾਂ ਘਰੇ ਰੱਖੀਆਂ ਕਿਤੇ, ਬਾਜਰਾ ਜ਼ਰੂਰ ਐਡ ਕਰੋ ਸਰਦੀ ਦੇ ਦਿਨ 'ਚ। ਜਿੱਦਾਂ ਦਾ ਮੌਸਮ ਹੋਇਆ ਦੇਖ ਸਕਦੇ ਹੋ ਤੁਸੀਂ, ਪੂਰਾ ਪੈਕ ਹੈ, ਸੂਰਜ ਨਿਕਲਣ ਦੇ ਚਾਂਸ ਬਹੁਤ ਘੱਟ। ਤੇ ਅੱਜ ਆਪਾਂ ਆਪਣੇ ਫਾਰਮ ਤੇ ਆ ਕੇ ਲਾਈਵ ਹੋਏ ਆ। ਆਵਾਜ਼ ਸਹੀ ਆ ਰਹੀ ਹੈ ਤੇ ਕਮੈਂਟ ਦੇ ਵਿੱਚ ਮੇਰੇ ਵੀਰ ਸਾਰੇ ਯੈਸ ਲਿਖ ਦਿਓ, ਜੇ ਨਹੀਂ ਆਵਾਜ਼ ਸਹੀ ਆ ਰਹੀ ਤਾਂ ਵੀ ਦੱਸ ਦਿਓ। ਤੇ ਕਿੱਥੋਂ ਕਿੱਥੋਂ ਵੀਰ ਲਾਈਵ ਦੇਖ ਰਹੇ ਆ, ਤਾਂ ਜ਼ਰੂਰ ਆਪਣਾ ਕਮੈਂਟ ਦੇ ਵਿੱਚ ਏਰੀਆ ਦੱਸੋ। ਜਿੰਨੇ ਲਾਈਵ ਤੇ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਨਵਾਂ ਸਾਲ ਮੇਰੇ ਸਾਰੇ ਵੀਰਾਂ ਵਾਸਤੇ ਬਹੁਤ ਵਧੀਆ ਹੋਵੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸਾਰੇ ਪਰਿਵਾਰ 'ਚ ਖੁਸ਼ੀਆਂ ਬਣੀਆਂ ਰਹਿਣ ਹਮੇਸ਼ਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਨਵੇਂ ਸਾਲ ਵਾਲੇ ਦਿਨ ਵੀਡੀਓ ਨਹੀਂ ਲੈ ਕੇ ਆ ਪਾਏ, ਥੋੜ੍ਹਾ ਜਿਹਾ ਟਾਈਮ ਦੀ ਕਮੀ ਸੀ। ਤੇ ਅੱਜ ਆਪਾਂ ਲਾਈਵ ਦੇ ਵਿੱਚ ਨਵੇਂ ਸਾਲ ਦੀਆਂ ਵਧਾਈਆਂ ਸਾਰੇ ਵੀਰਾਂ ਨੂੰ ਦੇ ਰਹੇ ਹਾਂ, ਤਾਂ ਕਬੂਲ ਕਰੋ ਮਿੱਤਰੋ। ਤੇ ਇਹ ਆਪਣੇ ਸਾਰੇ ਪੰਜਾਬ ਮੇਲ ਦੇ ਡੱਬੇ ਬੁੱਕ ਆ, ਦੇਖ ਸਕਦੇ ਹੋ, ਦੇਖ ਸਕਦੇ ਹੋ ਦੋਸਤੋ। ਬਾਕੀ ਥੋੜੀ ਫਾਰਮ ਦੀ ਸੈਟਿੰਗ ਕਰਨ ਵਾਲੀ ਆ, ਇਹ ਵੀ ਟਾਈਮ ਨਹੀਂ ਲੱਗ ਰਿਹਾ। ਤੇ ਜਿੰਨੇ ਵੀਰ ਲਾਈਵ ਨਾਲ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਮੇਰੇ ਵੀਰ ਆਉਂਦੇ ਆ ਲਾਈਵ ਦੇਖਣ ਲਈ ਜਾਂ ਆਪਣੀਆਂ ਵੀਡੀਓ ਦੇਖਦੇ ਆ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਲਾਈਵ ਤੇ ਆਉਣ ਲਈ। ਤੇ ਦੇਖੋ ਮੁਰਗੇ ਸਾਰੇ ਆਪਣੇ ਕੋਲ ਹੈਲਦੀ ਮੁਰਗੇ ਆ ਬਰੀਡਿੰਗ ਵਾਸਤੇ, ਇਹ ਆਪਾਂ ਰੱਖਣੇ ਆ, ਦੇਖ ਸਕਦੇ ਹੋ। ਮੌਸਮ ਦਾ ਹਿਸਾਬ ਦੇਖ ਕੇ ਦੋਸਤੋ ਤੁਸੀਂ ਵੀ ਜਿਨ੍ਹਾਂ ਨੇ ਘਰ ਦੇ ਵਿੱਚ ਰੱਖੇ ਆ ਜਾਂ ਫਿਰ ਫਾਰਮ ਬਣਾਇਆ ਛੋਟਾ ਮੋਟਾ ਸੌ ਡੇਢ ਸੌ ਪੰਜਾਹ ਜਿੰਨੇ ਵੀ ਕਿਸੇ ਨੇ ਰੱਖੇ ਆ, ਇਹਨਾਂ ਨੂੰ ਧੁੱਪ ਜ਼ਰੂਰ ਲਵਾਇਆ ਕਰੋ। ਦਿਨ ਦੇ ਵਿੱਚ ਘੱਟੋ ਘੱਟ ਪੰਜ ਛੇ ਘੰਟੇ ਬਾਹਰ ਜ਼ਰੂਰ ਛੱਡਣੇ ਆ। ਹੁਣ ਅੱਜ ਵੀ ਧੁੱਪ ਹੈ ਨਹੀਂ, ਮੌਸਮ ਖਰਾਬ ਹੈ, ਪਰ ਫਿਰ ਵੀ ਆਪਾਂ ਥੋੜ੍ਹੀ ਦੇਰ ਛੱਡਾਂਗੇ ਇਹਨਾਂ ਨੂੰ, ਕਿਉਂਕਿ ਰੋਸ਼ਨੀ ਇਹਨਾਂ ਨੂੰ ਬਹੁਤ ਜ਼ਰੂਰੀ ਹੈ। ਅੰਦਰ ਵੀ ਸਾਰਾ ਦਿਨ ਇਹਨਾਂ ਦਾ ਜਿਹੜਾ ਆ ਮਨ ਖਰਾਬ ਰਹਿੰਦਾ, ਤੇ ਇੱਥੇ ਬਾਹਰ ਭਾਵੇਂ ਅੱਧਾ ਘੰਟਾ ਘੰਟਾ ਇਹ। ਅੱਜ ਮੌਸਮ ਥੋੜ੍ਹਾ ਜਿਹਾ ਠੀਕ ਨਹੀਂ ਹੈਗਾ, ਤੇ ਜੇ ਥੋੜ੍ਹੀ ਜਿਹੀ ਧੁੱਪ ਨਿਕਲ ਆਈ ਤਾਂ ਆਪਾਂ ਇਹਨਾਂ ਨੂੰ ਹੋਰ ਦੋ ਘੰਟੇ ਚਾਰ ਘੰਟੇ ਜਿੰਨਾ ਵੀ ਹੋ ਸਕੇ ਆਪਾਂ ਬਾਹਰ ਹੀ ਛੱਡਾਂਗੇ। ਜਿੰਨੇ ਜਾਨਵਰ ਖੁੱਲ੍ਹੇ ਰਹਿਣਗੇ ਓਨਾ ਖੁਸ਼ ਰਹਿੰਦੇ ਆ, ਹੈਲਦੀ ਰਹਿੰਦੇ ਆ, ਤੰਦਰੁਸਤ ਰਹਿੰਦੇ ਆ, ਐਗ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ। ਬਾਕੀ ਫੀਡ ਦਾ ਮੈਨੇਜਮੈਂਟ ਦੋਸਤੋ ਤੁਸੀਂ ਜਿੱਥੇ ਵੀ ਜਿੱਥੋਂ ਵੀ ਲਾਈਵ ਦੇਖ ਰਹੇ ਹੋ, ਜਿੱਥੇ ਵੀ ਰਹਿ ਰਹੇ ਹੋ, ਆਪਣੇ ਆਸ-ਪਾਸ ਦੀ ਮਾਰਕੀਟ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ। ਲੇਅਰ ਵਾਲੇ ਜਿੰਨੇ ਵੀ ਜਾਨਵਰ ਹੈ ਉਹਨਾਂ ਨੂੰ ਲੇਅਰ ਫੀਡ ਦੇ ਸਕਦੇ ਹੋ ਤੁਸੀਂ, ਫਿਫਟੀ ਪਰਸੈਂਟ ਲੇਅਰ, ਬਾਕੀ ਫਿਫਟੀ ਪਰਸੈਂਟ ਆਪਣੇ ਘਰ ਤੋਂ ਬਣੀ ਤਿਆਰ ਕਰਕੇ ਤੁਸੀਂ ਦੇ ਸਕਦੇ ਹੋ। ਕਿਉਂਕਿ ਦੋਸਤੋ ਲੇਅਰ ਫੀਡ ਜ਼ਰੂਰੀ ਵੀ ਹੈ ਔਰ ਪੂਰਾ ਲੇਅਰ ਫੀਡ 'ਤੇ ਹੀ ਤੁਸੀਂ ਡਿਪੈਂਡ ਹੋਵੋ, ਇਹ ਵੀ ਮੈਂ ਨਹੀਂ ਸਲਾਹ ਦਿੰਦਾ ਕਿਸੇ ਨੂੰ, ਕਿਉਂਕਿ ਲੇਅਰ ਫੀਡ 'ਤੇ ਐਗ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ, ਬਟ ਥੋੜ੍ਹੀ ਜਿਹੀ ਕੁਆਲਿਟੀ ਵਿੱਚ, ਅੰਡੇ ਦੇ ਟੇਸਟ ਵਿੱਚ ਫਰਕ ਪੈ ਜਾਂਦਾ। ਜਦੋਂ ਆਪਾਂ ਇਹਨਾਂ ਨੂੰ ਮਿਕਸ ਘਰ ਦੀ ਬਣੀ ਜਾਂ ਬਾਜ਼ਾਰ ਦੀ ਥੋੜ੍ਹੀ ਬਹੁਤ ਔਰ ਹਰੀ ਫੀਡ ਜਿੱਦਾਂ ਮੂਲੀਆਂ ਦੇ ਪੱਤੇ, ਗੋਭੀ ਦੇ ਪੱਤੇ ਜਾਂ ਪਾਲਕ ਵਗੈਰਾ ਆਪਾਂ ਇਹ ਦਿੰਦੇ ਰਹਿੰਦੇ ਹਾਂ, ਤਾਂ ਇਹਦੇ ਨਾਲ ਜਾਨਵਰ ਦਾ ਜਿਹੜਾ ਸਿਸਟਮ ਹੈ ਸਹੀ ਬਣਿਆ ਰਹਿੰਦਾ। ਐਗ ਦੀ ਕੁਆਲਿਟੀ ਵਿੱਚ ਵੀ ਬਹੁਤ ਫਰਕ ਪੈਂਦਾ, ਐਗ ਦੇ ਟੇਸਟ ਵਿੱਚ ਵੀ ਬਹੁਤ ਫਰਕ ਪੈਂਦਾ। ਤੇ ਆਪਾਂ ਆਪਣੇ ਫਾਰਮ 'ਤੇ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸਦੇ ਹਾਂ, ਆਪਾਂ ਪ੍ਰੈਕਟੀਕਲ ਕਰਕੇ ਫਿਰ ਹੀ ਦੱਸਦੇ ਹਾਂ। ਇਹ ਦੇਖੋ ਅੱਜ ਲਸਣ ਖਤਮ ਹੋ ਗਿਆ, ਦਸ ਕਿਲੋ ਲਿਆ ਸੀ ਲਸਣ। ਆਪਾਂ ਇੱਕ ਹਫ਼ਤੇ ਦੇ ਵਿੱਚ ਤਿੰਨ ਵਾਰ ਜ਼ਰੂਰ ਦਿੰਦੇ ਹਾਂ ਔਰ ਵਧੀਆ ਸ਼ੌਕ ਨਾਲ ਖਾਂਦੇ ਆ।
ਆ ਦੇਖੋ ਦੋਸਤੋ, ਸਾਰੇ ਕਰੇਟ ਹੀ ਅੰਡਿਆਂ ਨਾਲ ਭਰੇ ਆ। ਆ ਜਿਹੜੀਆਂ ਉਧਰ ਵੀ ਟ੍ਰੇਨ ਬਣੀ ਆ ਪੰਜਾਬ ਮੇਲ, ਇਹਦੇ ਵਿੱਚ ਵੀ ਸਾਰੀਆਂ ਇੱਕ ਇੱਕ ਦੋ ਦੋ ਮੁਰਗੀਆਂ ਬੈਠੀਆਂ, ਸਾਰਿਆਂ 'ਚ ਐਗ ਪਏ ਆ। ਇਸੇ ਤਰ੍ਹਾਂ ਐਗ ਦੀ ਕੁਆਲਿਟੀ ਬਣਾਈ ਰੱਖਣ ਲਈ ਆਪਣੀ ਫੀਡ ਨੂੰ ਜ਼ਰੂਰ ਸੈੱਟ ਕਰੋ। ਜਿੰਨਾ ਹੋ ਸਕੇ ਆਪਣੀ ਘਰ ਦੀ ਤਿਆਰ ਕਰਵਾਓ ਫੀਡ, ਔਰ ਲੇਅਰ ਫੀਡ ਜਿਹੜੀ ਮਾਰਕੀਟ ਵਾਲੀ ਉਹ ਵੀ ਬੰਦ ਨਾ ਕਰੋ, ਬੰਦ ਨਹੀਂ ਕਰਨੀ, ਮਾਤਰਾ ਘਟਾ ਦਿਓ, ਜਿਹਦੇ ਨਾਲ ਆਪਣੇ ਐਗ ਦਾ ਟੇਸਟ, ਐਗ ਦੀ ਪ੍ਰੋਡਕਸ਼ਨ ਜਿਹੜੀ ਵਧੀਆ ਬਣੀ ਰਹਿੰਦੀ ਆ। ਇਸੇ ਕਰਕੇ ਆਪਾਂ ਆਪਣੇ ਸਾਰੇ ਬਰਡਸ ਲਈ ਫੀਡ ਆਪਦੀ ਤਿਆਰ ਕਰਾਉਣੇ ਆ। ਫੀਡ ਤੇ ਆਪਾਂ ਇੱਕ ਵੀਡੀਓ ਵੀ ਪਾਈ ਆ, ਜਿਹੜੇ ਮੇਰੇ ਵੀਰ ਨੇ ਨਹੀਂ ਦੇਖੀ ਉਹ ਵੀ ਫੀਡ ਤੇ ਸਾਰੀ ਡਿਟੇਲ ਤੁਸੀਂ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਤੇ ਜਿਹੜੇ ਮੇਰੇ ਵੀਰ ਨਹੀਂ ਕੁਛ ਆਪਣੀ ਫੀਡ ਵਾਰ ਕਰ ਸਕਦੇ ਤੇ ਫਿਰ ਉਹਨਾਂ ਵਾਸਤੇ ਤਾਂ ਆਪਸ਼ਨ ਹੈ ਹੀ ਆ ਬਾਹਰ ਮਾਰਕੀਟ ਦੀ ਫੀਡ। ਮਾਰਕੀਟ ਦੀ ਫੀਡ ਤਾਂ ਜਿੱਥੋਂ ਵੀ ਆਪਣੇ ਲਾਗੇ ਛਾਗੇ ਮਾਰਕੀਟ 'ਚੋਂ ਮਿਲ ਹੀ ਜਾਂਦੀ ਆ, ਤੇ ਉਹ ਤੁਸੀਂ ਪਾ ਸਕਦੇ ਹੋ। ਤੇ ਬਾਕੀ ਮੈਂ ਤਾਂ ਆਪਣੇ ਹਿਸਾਬ ਨਾਲ ਜਿਹੜਾ ਕੁਛ ਆਪਣੇ ਫਾਰਮ ਤੇ ਮੈਂ ਪ੍ਰੈਕਟੀਕਲ ਕਰਦਾ ਜਾਂ ਯੂਜ਼ ਕਰਦਾ, ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰਦਾ, ਸ਼ੇਅਰ ਕਰਦਾ, ਕਿਉਂਕਿ ਆਪਾਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰਦੇ ਆ ਉਹ ਪ੍ਰੈਕਟੀਕਲ ਕਰਨ ਤੋਂ ਬਾਅਦ ਹੀ ਕਰਦੇ ਆ। ਜਿੱਦਾਂ ਕਿ ਪਹਿਲੇ ਮੈਂ ਮੈਟਰੋਜੈਲ ਚਾਰ ਸੌ ਐਮ ਜੀ ਦੀ ਮੈਂ ਇੱਕ ਵੀਡੀਓ ਪਾਈ ਸੀ, ਉਹਦੀ ਵੀਡੀਓ, ਉਹ ਵਾਲੀ ਵੀਡੀਓ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬਹੁਤ ਵੀਰਾਂ ਨੇ ਦੇਖੀ ਆ, ਤੇ ਜਿਨ੍ਹਾਂ ਜਿਨ੍ਹਾਂ ਨੇ ਦੇਖੀ ਆ ਉਹਨਾਂ ਨੂੰ ਫਾਇਦਾ ਵੀ ਹੋਇਆ। ਜਿੰਨੇ ਮੇਰੇ ਵੀਰ ਲਾਈਵ ਆਏ ਆ, ਲਾਈਵ ਦੇ ਨਾਲ ਜੁੜੇ ਆ ਆਪਣੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਮੈਟਰੋਜੈਲ ਦੀ ਦਿਖਾਉਣੇ ਆ, ਜੋ ਕਿ ਮੈਂ ਰਾਤ ਯੂਜ਼ ਕੀਤੀ ਆ, ਦੋ ਦਿਨ ਦਿਆਂਗੇ ਲਗਾਤਾਰ। ਇਹ ਵਾਲੀ ਦੋਸਤੋ ਦੇਖ ਸਕਦੇ ਹੋ ਮੈਟਰੋਜੈਲ ਚਾਰ ਸੌ ਐਮ ਜੀ। ਇਹ ਵਾਲੀ ਜਿਹੜੀ ਟੈਬਲੇਟ ਹੈ ਲੂਜ਼ ਡ੍ਰੌਪਿੰਗ, ਪਤਲੀਆਂ ਬਿੱਠਾਂ, ਇਹਦਾ ਪੱਕਾ ਹੱਲ ਹੈ, ਪੱਕਾ, ਕਿਉਂਕਿ ਆਪਾਂ ਆਪਣੇ ਫਾਰਮ ਤੇ ਰੈਗੂਲਰ ਹੀ ਯੂਜ਼ ਕਰਦੇ ਹਾਂ ਜਦੋਂ ਵੀ ਇਹ ਦਿੱਕਤ ਆਉਂਦੀ ਹੈ। ਇਸ ਤੋਂ ਇਲਾਵਾ ਆਪਾਂ ਕੋਈ ਵੀ ਹੋਰ ਚੀਜ਼ ਨਹੀਂ ਯੂਜ਼ ਕਰਦੇ, ਔਰ ਇਹਦਾ ਰਿਜ਼ਲਟ ਵੀ ਬਹੁਤ ਜਲਦੀ ਦੇਖਣ ਨੂੰ ਮਿਲਦਾ।
ਤੇ ਆਪਾਂ ਜਿਹੜੀ ਚੀਜ਼ ਆਪਾਂ ਨੂੰ ਫਾਇਦਾ ਕਰਦੀ ਆ ਜਾਂ ਆਪਾਂ ਦੇਖ ਯੂਜ਼ ਕਰਦੇ ਆ, ਜਿਹਦਾ ਬੈਨੀਫਿਟ ਹੁੰਦਾ ਆਪਾਂ ਨੂੰ, ਆਪਾਂ ਉਹੀ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਦੇ ਆ। ਇੱਦਾਂ ਦਾ ਪੱਤਾ ਮਿਲਦਾ, ਦੇਖ ਸਕਦੇ ਹੋ। ਠੀਕ ਹੈ ਦੋਸਤੋ, ਔਰ ਇਹ ਲਗਭਗ ਤੀਹ ਰੁਪਏ ਦਾ, ਤੀਹ ਰੁਪਏ ਦੀਆਂ ਗੋਲੀਆਂ, ਵੀਹ ਵੀਹ ਗੋਲੀਆਂ ਮਿਲ ਜਾਂਦੀਆਂ ਤੀਹ ਰੁਪਏ ਦੀਆਂ। ਲੂਜ਼ ਡ੍ਰੌਪਿੰਗ ਵਾਸਤੇ ਤੁਸੀਂ ਸਭ ਤੋਂ ਵਧੀਆ ਇਹ ਹੈ, ਤੁਸੀਂ ਦੇ ਸਕਦੇ ਹੋ। ਤੇ ਹੋਰ ਵੀ ਆਪਾਂ ਤੁਹਾਨੂੰ ਇੱਕ ਆ ਪੋਟਾਸੀਅਮ ਪਰਮੈਂਗਨੇਟ, ਲਾਲ ਦਵਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਵੀ ਆਪਣੇ ਫਾਰਮ ਤੇ ਜ਼ਰੂਰ ਲਿਆ ਕੇ ਰੱਖੋ, ਕਿਉਂਕਿ ਇਹਦੀ ਜ਼ਰੂਰਤ ਵੀ ਆਪਾਂ ਨੂੰ ਪੈਂਦੀ ਰਹਿੰਦੀ ਆ। ਇਹ ਆਪਾਂ ਯੂਜ਼ ਇਹਦੀ ਸਪਰੇਅ ਵੀ ਕਰਦੇ ਆ ਗਰਮੀ ਦੇ ਦਿਨਾਂ ਵਿੱਚ, ਜਦੋਂ ਥੋੜ੍ਹਾ ਵਾਇਰਸ ਦੀ ਜ਼ਿਆਦਾ, ਬਾਰਿਸ਼ ਦੇ ਦਿਨਾਂ ਦੇ ਵਿੱਚ ਜਦੋਂ ਵਾਇਰਸ ਦਾ ਜ਼ਿਆਦਾ ਖਤਰਾ ਹੁੰਦਾ, ਉਦੋਂ ਆਪਾਂ ਇਹਦੀ ਫਾਰਮ ਤੇ ਮੁਰਗਿਆਂ ਦੇ ਉੱਪਰ ਸਪਰੇਅ ਵੀ ਕਰਦੇ ਆ। ਔਰ ਲਾਲ ਦਵਾਈ ਇਹਨੂੰ ਕਹਿੰਦੇ ਆ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਪੰਦਰਾਂ ਕੁ ਰੁਪਏ ਦਾ, ਚੌਦਾਂ ਪੰਦਰਾਂ ਰੁਪਏ ਦੀ ਇੱਕ ਡੱਬੀ ਮਿਲ ਜਾਂਦੀ ਸ਼ੀਸ਼ੀ। ਇਹ ਇੱਕ ਸ਼ੀਸ਼ੀ ਜਿਹੜੀ ਆ, ਇੱਕ ਹੀ ਵੀਹ ਲੀਟਰ ਵਾਲੀ ਸਪਰੇਅ ਦੀ ਟੈਂਕੀ ਵਿੱਚ ਪਾ ਕੇ ਤੁਸੀਂ ਸਪਰੇਅ ਕਰਨੀ ਹੈ ਫਾਰਮ 'ਚ। ਇਹਦੇ ਨਾਲ ਜੋ ਵਾਇਰਸ ਦਾ ਖਤਰਾ ਹੈ ਉਹ ਖਤਮ ਹੋ ਜਾਂਦਾ। ਗਰਮੀ ਦੇ ਦਿਨਾਂ ਵਿੱਚ ਇਹਦੀ ਜ਼ਿਆਦਾ ਯੂਜ਼ ਹੁੰਦੀ ਹੈ। ਸੂਰਜ ਨਿਕਲ ਰਿਹਾ ਹੈ, ਚਾਂਸ ਹੋ ਗਏ ਆ ਥੋੜੇ ਧੁੱਪ ਨਿਕਲਣ ਦੇ, ਤੇ ਆਪਾਂ ਥੋੜੀ ਦੇਰ ਹੋਰ ਮੁਰਗਿਆਂ ਨੂੰ ਬਾਹਰ ਛੱਡਾਂਗੇ। ਦੇਖ ਸਕਦੇ ਹੋ ਜੋ ਲਸਣ ਬਚਿਆ ਆਪਾਂ ਦੋ ਦਿਨ ਬਾਅਦ ਯੂਜ਼ ਕਰਾਂਗੇ। ਤੇ ਹੁਣ ਆਪਾਂ ਕਰਦੇ ਹਾਂ ਅੰਡਿਆਂ ਦੀ ਕਲੈਕਸ਼ਨ। ਆਜੋ live ਦੇਖਦੇ ਹਾਂ। ਉਹ ਕੋਬਰੇ ਸੱਪ ਤੋਂ ਵੀ ਭੈੜੀ ਆ। ਆ ਦੇਖੋ, ਆ ਦੇਖੋ, ਆ ਦੇਖੋ, ਚੱਲ।
ਆ ਸਾਰੀਆਂ ਜਿਹੜੀਆਂ ਮੁਰਗੀਆਂ ਬੈਠੀਆਂ, ਸਾਰੀਆਂ ਕੁੜਕ ਹੈ ਜੀ। ਆਪਾਂ ਇਹਨਾਂ ਤੋਂ ਅੱਗੇ ਬੱਚੇ ਲਵਾਂਗੇ। ਆ ਦੇਖ ਸਕਦੇ ਹੋ ਜੀ, ਐਗ ਦਾ ਸਾਈਜ਼, ਐਗ ਦਾ ਕਲਰ ਦੇਖ ਸਕਦੇ ਹੋ, ਪੂਰੇ weight ਵਾਲੇ ਆ ਜੀ, ਸੱਠ ਪੈਂਹਠ ਗ੍ਰਾਮ ਲਗਭਗ। ਚਲੋ ਜੀ, ਆ ਦੇਖੋ, ਠੰਡ ਦੇ ਦਿਨ ਵਿੱਚ ਜਦੋਂ ਦੀ ਠੰਡ ਵਧੀ ਆ ਦੋਸਤੋ, ਐਗ ਦੀ ਪ੍ਰੋਡਕਸ਼ਨ ਜਿਹੜੀ ਘਟ ਗਈ ਆ ਥੋੜੀ। ਜਿੱਥੋਂ ਜਿੱਥੋਂ ਦੋਸਤ ਲਾਈਵ ਦੇਖ ਰਹੇ ਆ, ਆਪਣੇ ਏਰੀਏ ਦੇ ਵਿੱਚ desi egg ਦਾ ਰੇਟ ਕੀ ਰੇਟ ਚੱਲ ਰਿਹਾ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ, ਕਿਉਂਕਿ ਆਪਾਂ ਆਪਣੇ ਫਾਰਮ ਤੇ ਪੰਦਰਾਂ ਰੁਪਏ ਐਗ ਜਿਹੜਾ ਰੇਟ ਚੱਲ ਰਿਹਾ ਹੈ, ਟਰੇ ਚਾਰ ਸੌ ਦੀ। ਤੇ ਤੁਸੀਂ ਜਿੱਥੋਂ ਜਿੱਥੋਂ ਦੇਖ ਰਹੇ ਹੋ, ਕਿਰਪਾ ਕਰਕੇ ਜ਼ਰੂਰ ਦੱਸਿਓ ਕੀ ਰੇਟ ਚੱਲ ਰਿਹਾ ਆਪਣੇ ਐਗ ਦਾ।
ਜਿੰਨੇ ਮੇਰੇ ਵੀਰ ਲਾਈਵ ਤੇ ਜੁੜੇ ਆ, ਉਹਨਾਂ ਦਾ ਫਿਰ ਇੱਕ ਵਾਰ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਵੀਡੀਓ ਆਪਣੀਆਂ ਦੇਖਦੇ ਰਿਹਾ ਕਰੋ ਔਰ ਚੈਨਲ ਜਿਨ੍ਹਾਂ ਨੇ ਮੇਰੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਆਪਣੀ ਹਰੇਕ ਛੋਟੀ ਵੱਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਸਪੋਰਟ ਕਰਿਆ ਕਰੋ। ਜਦੋਂ ਸਪੋਰਟ ਕਰਦੇ ਹੋ ਤਾਂ ਆਪਾਂ ਨੂੰ ਬਹੁਤ ਇੱਕ ਹੌਸਲੇ ਵਾਲੀ ਗੱਲ ਹੁੰਦੀ ਆ। ਦੇਖ ਸਕਦੇ ਹੋ। ਤੇ ਅੱਜ ਦੇ ਲਾਈਵ ਵਿੱਚ ਆਪਾਂ ਇੰਨਾ ਹੀ। ਤੇ ਦੋਸਤੋ, ਜਿੰਨੇ ਵੀ ਲਾਈਵ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜਿੰਨੇ ਵੀ ਲਾਈਵ ਤੇ ਆਏ ਆ ਵੀਰ। ਜਿੰਨਾ ਵੀ ਹੋਇਆ ਆਪਾਂ ਜਾਣਕਾਰੀ ਦਿੰਦੇ ਰਹਾਂਗੇ ਤੁਹਾਨੂੰ। ਜੇ ਕਿਸੇ ਮੇਰੇ ਵੀਰ ਨੇ ਹੋਰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਆਪਾਂ ਨੂੰ YouTube ਦੇ ਉੱਪਰ ਆਪਣਾ ਨੰਬਰ ਦਿੱਤਾ, WhatsApp ਤੇ ਮੈਸੇਜ ਕਰ ਸਕਦਾ। ਤੇ ਜਿੰਨੇ ਕੁ ਆਪਾਂ ਨੂੰ ਨੌਲੇਜ ਹੈਗੀ ਆਪਾਂ ਜ਼ਰੂਰ ਜਾਣਕਾਰੀ ਦਿਆਂਗੇ। ਕਾਫੀ ਵੀਰਾਂ ਦੇ ਕਾਲ ਵੀ ਆਉਂਦੇ ਆ ਆਪਾਂ ਨੂੰ, ਮੈਸੇਜ ਵੀ ਆਉਂਦੇ, ਕਾਲ ਵੀ ਆਉਂਦੇ ਆ। ਆਪਾਂ ਜਿੰਨਾ ਵੀ ਹੋ ਸਕੇ ਜਾਣਕਾਰੀ ਦਿੰਨੇ ਆ ਤਾਂ ਜੋ ਅਗਲੇ ਕਿਸੇ ਵੀਰ ਦਾ ਭਲਾ ਹੋਵੇ, ਕਿਉਂਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਪੋਲਟਰੀ ਦੇ ਵਿੱਚ ਕਈ ਵਾਰ ਆਪਾਂ ਉਹਨੂੰ ਇਗਨੋਰ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੇ ਆ। ਤਾਂ ਕਿਸੇ ਕੋਲੋਂ ਸਿੱਖਣ ਦੀ ਜਾਂ ਕਿਸੇ ਕੋਲੋਂ ਪੁੱਛਣ ਦੀ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਂ ਤਾਂ ਆਪ ਜਦੋਂ ਮੈਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਮੈਂ ਆਪ ਫੋਨ ਲਾ ਕੇ ਪੁੱਛ ਲੈਂਦਾ ਜਿਹੜੇ ਆਪਣੇ ਤੋਂ ਪੁਰਾਣੇ ਬੰਦੇ ਆ, ਤੇ ਜ਼ਰੂਰ ਅਗਲੇ ਜਾਣਕਾਰੀ ਦਿੰਦੇ ਆ ਜਿਹੜੇ ਆਪਣੇ ਨਾਲ ਜੁੜੇ ਹੋਏ ਆ। ਸਾਰੇ ਵੀਰ ਜਾਣਕਾਰੀ ਦਿੰਦੇ ਆ, ਕੋਈ ਮਨਾ ਨਹੀਂ ਕਰਦਾ। ਕੋਈ ਨਹੀਂ ਚਾਹੁੰਦਾ ਕਿ ਕਿਸੇ ਦਾ ਨੁਕਸਾਨ ਹੋਵੇ। ਆਪਣੇ ਨਾਲ ਵੀ ਜੁੜੇ ਆ ਵੀਰ, ਜਦੋਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਜੋ ਆਪਣੀ ਸਮਝ 'ਚ ਨਹੀਂ ਹੁੰਦੀ, ਆਪਾਂ ਪੁੱਛ ਲੈਂਦੇ ਹਾਂ। ਤਾਂ ਮੇਰਾ ਵੀਰ, ਜਿਹਨੂੰ ਵੀ ਜ਼ਰੂਰਤ ਪੈਂਦੀ ਹੈ ਛੋਟੀ ਮੋਟੀ ਚੀਜ਼ ਦੀ ਪੁੱਛਣ ਦੀ, ਤਾਂ ਜ਼ਰੂਰ ਆਪਾਂ ਨੂੰ ਕੰਟੈਕਟ ਕਰ ਲਿਆ ਕਰੋ। WhatsApp ਤੇ ਮੈਸੇਜ ਕਰ ਸਕਦੇ ਹੋ, WhatsApp ਤੇ ਕਾਲ ਕਰ ਸਕਦੇ ਹੋ। ਨੰਬਰ ਆਪਣਾ YouTube ਦੇ ਮੇਨ ਵੀਡੀਓ ਜਦੋਂ ਤੁਸੀਂ ਓਪਨ ਕਰੋਗੇ ਉਹਦੇ ਵਿੱਚ ਹੀ ਮਿਲ ਜੂਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਾਈਵ ਨੂੰ ਆਪਾਂ ਕਰਦੇ ਹਾਂ ਸਮਾਪਤ।
ਓਕੇ ਦੋਸਤੋ, ਬਾਏ, ਮਿਲਾਂਗੇ ਫਿਰ ਕਿਸੇ ਵੀਡੀਓ ਜਾਂ ਲਾਈਵ ਦੇ ਵਿੱਚ। ਲਾਈਵ ਤੇ ਆਉਣ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।